ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਆਪਾਂ ਪਿਛਲੇ ਦਿਨੀ ਜਿਹੜਾ ਹੈਗਾ ਕਿਸਾਨ ਵੀਰਾਂ ਨਾਲ ਜਾਣਕਾਰੀ ਸਾਂਝੀ ਕੀਤੀ ਸੀ ਨਦੀਨਨਾਸ਼ਕ ਦਾ ਸਪਰੇਅ ਕਿੰਨੇ ਦਿਨ ਤੱਕ ਕਰ ਸਕਦੇ ਆ, ਅਤੇ ਇਸ ਸਮੇਂ ਜਿਹੜਾ ਮੌਸਮ ਦੇ ਵਿੱਚ ਥੋੜ੍ਹੀ ਜਿਹੀ ਗਰਮੈਸ਼ ਦੇਖਣ ਨੂੰ ਮਿਲ ਰਹੀ, ਉੱਚ ਤਾਪਮਾਨ ਦੇਖਣ ਨੂੰ ਮਿਲ ਰਿਹਾ, ਕਿਉਂਕਿ ਤਾਪਮਾਨ ਦਾ ਪ੍ਰਭਾਵ ਉਹ ਵੀ ਜਨਵਰੀ ਦੇ ਵਿੱਚ। ਜੇ ਆਪਾਂ ਗੱਲ ਕਰੀਏ, ਜਨਵਰੀ ਦਾ ਲਾਸਟ ਹੈ ਉੱਚ ਤਾਪਮਾਨ, ਇਹ ਤੋਂ ਬਾਅਦ ਹੋ ਸਕਦਾ ਫਰਵਰੀ ਦੀ ਸ਼ੁਰੂਆਤ ਦੇ ਵਿੱਚ ਮੌਸਮ 'ਚ ਤਬਦੀਲੀ ਆਵੇ, ਆਪਾਂ ਨੂੰ ਟੁੱਟਵਾਂ ਮੀਂਹ ਜਾਂ ਦਰਮਿਆਨਾ ਮੀਂਹ ਕਿਤੇ ਨਾ ਕਿਤੇ ਫਰਵਰੀ ਦੇ ਵਿੱਚ ਦੇਖਣ ਨੂੰ ਮਿਲ ਸਕਦਾ। ਮੌਸਮ ਦਾ ਅਤੇ ਲੇਟ ਨਦੀਨਨਾਸ਼ਕ ਸਪਰੇਅ ਦਾ ਝਾੜ 'ਤੇ ਅਸਰ ਇਹ ਕਿਸਾਨ ਵੀਰੋ ਪੈਣਾ ਹੀ ਪੈਣਾ, ਚਾਹੇ ਆਪਾਂ ਨੂੰ ਸਾਹਮਣੇ ਨਜ਼ਰ ਨਾ ਆਵੇ, ਪਰ ਝਾੜ ਡਾਊਨ ਜਾਊਗਾ। ਨਦੀਨਨਾਸ਼ਕ ਸਹੀ ਸਮੇਂ 'ਤੇ ਸਪਰੇਅ ਕਰਨੀ ਅਤੇ ਮੌਸਮ ਤੋਂ ਜਿਹੜਾ ਉੱਚ ਤਾਪਮਾਨ ਤੋਂ ਬਚਾਉਣ ਵਾਸਤੇ ਫਸਲ ਨੂੰ ਖਾਸ ਤੌਰ 'ਤੇ ਗੋਭ ਸਮੇਂ, ਨਿਸਾਰੇ ਸਮੇਂ, ਦਾਣੇ ਭਰਨ ਸਮੇਂ ਉਹਦੇ ਵਿੱਚ ਆਪਣੀ ਕੋਸ਼ਿਸ਼ ਹੈ ਜਿਹੜੀ ਉਹ ਬਹੁਤ ਕੰਮ ਕਰਦੀ ਆ। ਨਹੀਂ ਤਾਂ ਫਿਰ ਜਿਹੜਾ ਹੈਗਾ ਆਪਾਂ ਆਉਂਦੇ ਹਾਂ ਪੰਤਾਲੀ ਤੋਂ ਪਚਵੰਜਾ ਮਣ ਵਾਲੀ ਝਾੜ ਕੈਟੇਗਰੀ ਦੇ ਅਸਰ ਦੇ ਵਿੱਚ। ਤਾਂ ਲੇਟ ਨਦੀਨਨਾਸ਼ਕ ਖਾਸ ਤੌਰ 'ਤੇ ਜਦੋਂ ਆਪਾਂ ਦੋ ਦੋ ਨਦੀਨਨਾਸ਼ਕ ਮਿਕਸ ਕਰਦੇ ਹਾਂ ਜਾਂ ਟੂ ਫੋਰ ਡੀ ਦੀ ਸਪਰੇਅ ਲੇਟ ਕਰਦੇ ਹਾਂ ਜਾਂ ਡੋਜ਼ ਵੱਧ ਪਾਉਂਦੇ ਹਾਂ, ਇਹਦਾ ਅਸਰ ਤੁਹਾਨੂੰ ਕਣਕ ਦੀ ਫਸਲ ਦੇ ਉੱਤੇ ਦੇਖਣ ਨੂੰ ਮਿਲੂਗਾ। ਜਿਹੜੇ ਜਿਹੜੇ ਕਿਸਾਨ ਵੀਰਾਂ ਨੇ ਪਚਵੰਜਾ ਦਿਨ ਤੋਂ ਉੱਪਰ, ਖਾਸ ਤੌਰ 'ਤੇ ਸੱਠ ਦਿਨ 'ਤੇ ਜਾਂ ਸੱਠ ਦਿਨ ਤੋਂ ਉੱਪਰ ਟੂ ਫੋਰ ਡੀ ਸਪਰੇਅ ਕੀਤੀ ਹੈ ਜਾਂ ਨਦੀਨਨਾਸ਼ਕ ਮਿਲਾ ਕੇ ਸਪਰੇਅ ਕੀਤੇ ਨੇ, ਤਾਂ ਉਹਦਾ ਰਿਜ਼ਲਟ ਤੁਹਾਨੂੰ ਕਣਕ ਦੀ ਫਸਲ 'ਤੇ ਨਿਸਾਰੇ ਸਮੇਂ ਵੀ ਦੇਖਣ ਨੂੰ ਮਿਲੂਗਾ, ਜਿਹਦੇ ਵਿੱਚ ਸਪਾਈਕਲੈਟ ਅਤੇ ਸਪਾਈਕ, ਮਤਲਬ ਕਿ ਜਿਹਦੇ ਵਿੱਚ ਸਿੱਟੇ ਦੇ ਵਿੱਚ ਜਿਵੇਂ ਆਪਾਂ ਕਹਿ ਦਿੰਦੇ ਮੱਖੀਆਂ ਬਣਦੀਆਂ ਨੇ, ਉਹਦੇ ਵਿੱਚ ਦਾਣੇ ਡਿਵੈਲਪ ਹੁੰਦੇ ਆ ਨਾ, ਸਪਾਈਕਲੈਟਸ ਕਹਿੰਦੇ ਉਹਨੂੰ, ਅਤੇ ਸਿੱਟਾ ਪੂਰਾ ਡਿਵੈਲਪ ਨਹੀਂ ਹੁੰਦਾ। ਇਹ ਹੈਗੀਆਂ ਤੁਹਾਨੂੰ ਸਾਹਮਣੇ ਜਿਹੜੀਆਂ ਨਜ਼ਰ ਆਉਂਦੀਆਂ ਨਿਸ਼ਾਨੀਆਂ ਉਹਦੇ ਰੂਪ 'ਚ, ਕਿਉਂਕਿ ਫੋਟੋਸਿੰਥੈਟਿਕ ਸਿਸਟਮ ਨਹੀਂ ਪ੍ਰੋਪਰ ਕੰਮ ਕਰਦਾ। ਅਤੇ ਇਹ ਸਟੇਜ ਇਹੋ ਜਿਹੀ ਹੁੰਦੀ, ਮੈਂ ਪਹਿਲਾਂ ਵੀ ਕਿਹਾ ਕਿ ਫਸਲ ਦੀ ਸੂਖਮ ਸਟੇਜ ਹੁੰਦੀ ਹੈ, ਕਿਉਂਕਿ ਫਸਲ ਜਾ ਰਹੀ ਮਚਿਓਰਟੀ ਵੱਲ ਨੂੰ, ਅਤੇ ਇਸ ਸਟੇਜ ਦੇ ਉੱਤੇ ਫਸਲ ਆ ਜਿਹੜੀ ਉਹ ਪ੍ਰੋਪਰਲੀ ਠੀਕ ਤਰੀਕੇ ਨਾਲ ਜਿਹੜਾ ਆਪਾਂ ਨਦੀਨਨਾਸ਼ਕ ਸਪਰੇਅ ਕੀਤਾ ਹੋਇਆ ਹੁੰਦਾ ਉਹਨੂੰ ਡੀਟੌਕਸੀਫਾਈ ਨਹੀਂ ਕਰ ਪਾਉਂਦੀ। ਕਿਉਂਕਿ ਜਦੋਂ ਆਪਾਂ ਨਦੀਨਨਾਸ਼ਕ ਸਪਰੇਅ ਕਰਦੇ ਹਾਂ ਨਾ, ਚਾਹੇ ਉਹ ਆਪਾਂ ਤੀਹ ਦਿਨ 'ਤੇ ਪੈਂਤੀ ਦਿਨ 'ਤੇ ਜਿਹੜੀ ਸਿਫਾਰਸ਼ ਆ ਉਦੋਂ ਵੀ ਕਰਦੇ ਹਾਂ, ਤਾਂ ਇੱਕ ਵਾਰੀ ਕਣਕ ਦੀ ਫਸਲ ਦੇ ਵਿੱਚ ਅਬਜ਼ੌਰਬ ਪੱਤਿਆਂ 'ਚ ਤਾਂ ਜਾਂਦਾ ਨਾ ਉਹ, ਜਦੋਂ ਆਪਾਂ ਸਾਰੇ ਕਿਤੇ ਸਪਰੇਅ ਕਰਦੇ ਹਾਂ, ਫਿਰ ਉਹਦੇ ਵਿੱਚ ਨਦੀਨਨਾਸ਼ਕ ਵਾਸਤੇ ਕਿਉਂਕਿ ਸਪੈਸ਼ਲ ਕੈਮੀਕਲ ਪਾਏ ਹੁੰਦੇ ਜਿਹੜੇ ਉਹਦੇ 'ਤੇ ਕੰਮ ਕਰਦੇ ਆ, ਉਹਨੂੰ ਰੋਕਦੇ ਆ, ਉਹਦੇ ਵਿੱਚ ਚਾਹੇ ਉਹ ਲਿਪਿਡ ਸਿੰਥੈਸਿਸ ਰੋਕਦੇ ਆ, ਚਾਹੇ ਉਹਦੇ ਫੋਟੋ ਸਿਸਟਮ 'ਤੇ ਕੰਮ ਕਰਦੇ ਆ, ਮਤਲਬ ਨਦੀਨ ਨੂੰ ਉਹ ਜਿਹੜਾ ਹੈਗਾ ਸਿਸਟਮ ਨੂੰ ਡੈਮੇਜ ਕਰਦੇ ਆ। ਕਣਕ ਆ ਜਿਹੜੀ ਉਹਨੂੰ ਡੀਟੌਕਸੀਫਾਈ, ਮਤਲਬ ਉਹਦੇ ਜ਼ਹਿਰ ਨੂੰ ਬੇਅਸਰ ਕਰ ਦਿੰਦੀ ਹੈ ਉਹ ਸਟੇਜ ਦੇ ਉੱਤੇ ਜਿਹੜੀ ਸਟੇਜ ਸਿਫਾਰਸ਼ ਕੀਤੀ ਜਾਂਦੀ ਹੈ ਪੈਂਤੀ ਦਿਨ 'ਤੇ, ਚਾਲੀ ਦਿਨ 'ਤੇ, ਜਾਂ ਲੇਟ ਕਣਕ ਜਿਹੜੀ ਦਸੰਬਰ ਦੀ ਬਿਜਾਈ ਉਹਦੇ ਵਿੱਚ ਆਪਾਂ ਟੂ ਫੋਰ ਡੀ ਪਚਵੰਜਾ ਦਿਨ ਤੱਕ ਵੀ ਕਰ ਸਕਦੇ। ਜਿਹੜੀ ਦਸੰਬਰ ਵਾਲੀ ਬਿਜਾਈ 'ਚ ਆਪਾਂ ਪਚਵੰਜਾ ਦਿਨ ਤੱਕ ਕਰ ਸਕਦੇ ਹਾਂ, ਜਿਹੜੀ ਨਵੰਬਰ ਬਿਜਾਈ ਵਾਲੀ ਉਹ 'ਚ ਪੰਤਾਲੀ ਦਿਨ ਤੱਕ। ਜੇ ਆਪਾਂ ਇੱਦੋਂ ਲੇਟ ਕਰਦੇ ਹਾਂ ਤਾਂ ਫਿਰ ਉਹਨੂੰ ਫਸਲ ਪ੍ਰੋਪਰ ਡੀਟੌਕਸੀਫਾਈ ਨਹੀਂ ਕਰ ਪਾਉਂਦੀ, ਉਹਦੇ ਜ਼ਹਿਰ ਨੂੰ ਬੇਅਸਰ ਨਹੀਂ ਕਰ ਸਕਦੀ, ਤਾਂ ਫਿਰ ਉਹਦੇ ਉੱਤੇ ਅਸਰ ਪੈਂਦਾ ਉਹਦੇ ਝਾੜ 'ਤੇ। ਸਿੱਧੀਆਂ ਨਿਸ਼ਾਨੀਆਂ ਵਿੰਗੇ ਟੇਢੇ ਸਿੱਟੇ 'ਤੇ ਜਿਹੜਾ ਹੈਗਾ ਪੂਰੇ ਡਿਵੈਲਪ ਸਿੱਟੇ ਨਹੀਂ ਹੁੰਦੇ, ਦਾਣੇ ਪੂਰੇ ਨਹੀਂ ਬਣਦੇ ਹੈਗੇ। ਅਤੇ ਅਸਿੱਧੀਆਂ ਨਿਸ਼ਾਨੀਆਂ ਇਹ ਕਿ ਜਿਹੜੇ ਸਿੱਟੇ ਸਹੀ ਵੀ ਹੁੰਦੇ ਆ ਉਹਦੇ ਵਿੱਚ ਵੀ ਦਾਣੇ ਦਾ ਵਜਨ ਆ ਜਿਹੜਾ ਉਹਦਾ ਫਰਕ ਪੈਂਦਾ। ਤਾਂ ਇਹ ਮੈਂ ਤਾਂ ਹੀ ਬੇਨਤੀ ਕਰਦਾ ਹੁੰਦਾ ਕਿ ਸਹੀ ਸਮੇਂ ਸਪਰੇਅ ਕਰ ਲਓ, ਜੇ ਨਹੀਂ ਕੀਤੀ ਤਾਂ ਫਿਰ ਆਪਾਂ ਉਹਦੇ ਵਿੱਚ ਉਹਨੂੰ ਸਿੱਟੇ ਬਣਨ ਤੋਂ ਰੋਕਣ ਵਾਸਤੇ ਉਹ ਗੁੱਲੀ ਡੰਡਾ ਆਪਣੇ ਖੇਤ 'ਚੋਂ ਕੱਢਣ ਤੋਂ ਇਲਾਵਾ ਆਪਣੇ ਕੋਲੇ ਕੋਈ ਚਾਰਾ ਨਹੀਂ ਰਹਿੰਦਾ। ਜੇ ਆਪਾਂ ਪੈਂਹਠ ਸੱਤਰ ਦਿਨ 'ਤੇ ਕਣਕ ਦੇ ਉੱਤੇ ਨਦੀਨਨਾਸ਼ਕ ਸਪਰੇਅ ਕਰ ਰਹੇ ਹਾਂ ਤਾਂ ਫਿਰ ਆਪਾਂ ਉਹ ਤੋਂ ਚੰਗਾ ਝਾੜ ਲੈਣ ਦੀ ਉਮੀਦ ਨਹੀਂ ਰੱਖ ਸਕਦੇ। ਚੰਗਾ ਝਾੜ ਲੈਣ ਦੀ ਉਮੀਦ ਦੇ ਵਿੱਚ ਇਹ ਹੁੰਦਾ ਕਿ ਕਿਸਾਨ ਵੀਰ ਕਹਿੰਦੇ ਅਸੀਂ ਤਾਂ ਜੀ ਸੱਤਰ ਦਿਨ 'ਤੇ ਪ ਪੈਂਹਠ ਦਿਨ 'ਤੇ ਕੀਤੀ ਸੀ ਸਪਰੇਅ, ਸਾਡੀ ਤਾਂ ਪਚਵੰਜਾ ਪੰਜਾਹ ਪਚਵੰਜਾ ਦੇ ਨੇੜੇ ਜਾ ਡਿੱਗੀ, ਪਰ ਨਹੀਂ, ਫੇਰ ਤੁਹਾਡਾ ਪੰਜ ਸੱਤ ਮਣ ਦਾ ਕਸਾਰਾ ਲੱਗ ਗਿਆ, ਉਹ ਸੱਠ ਮਣ ਵਾਲੀ ਤੁਹਾਡੀ ਕਣਕ ਸੀਗੀ। ਸੋ ਇਹ ਬੇਨਤੀ ਹੈ, ਇਹ ਗੁਜ਼ਾਰਿਸ਼ ਆ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।